ਤੁਸੀਂ ਭਾਜੀ ਖੜੋ ਨਾਲ।
ਹਾਂ, ਜਿਵੇਂ ਤੁਸੀਂ ਜਾਣਦੇ ਹੋ ਕਿ ਮਾਹਿਲਪੁਰ ਵਿਖੇ ਹੋ ਰਹੀ ਉਸ ਸੰਬੰਧੀ ਅੱਜ ਨਾਮਜ਼ਦਗੀ ਪੱਤਰ ਗਏ। ਇਸ ਵੇਲੇ ਸਾਡੇ ਨਾਲ ਮੌਜੂਦ ਨੇ ਡਿਪਟੀ ਸਪੀਕਰ ਜੈ ਕਿਸ਼ਨ ਅਰੋੜਾ, ਆਮ ਆਦਮੀ ਦੇ ਵਿਧਾਇਕ ਗੜ੍ਹਸ਼ੰਕਰ ਤੋਂ। ਗੱਲਬਾਤ ਕਰਦੇ ਉਹਨਾਂ ਨੇ ਕੀ ਕਹਿੰਦੇ ਹੋ ਜੀ? ਸਰ, ਅੱਜ ਨਾਮਜ਼ਦਗੀ ਜਿਹੜੇ ਆ ਉਹ ਪੱਤਰ ਭਰੇ ਗਏ, ਕੀ ਕਹਿਣਾ ਚਾਹੋਗੇ?
ਅੱਜ ਨਗਰ ਪੰਚਾਇਤ ਮਾਹਿਲਪੁਰ ਦੇ ਸਾਡੇ ਜਿਹੜੇ ਤੇਰਾਂ ਵਾਰਡ ਹੈ, ਉਹ ਤੇਰਾਂ ਵਾਰਡਾਂ ਦੇ ਵਿੱਚ ਜਿਹੜੇ ਸਾਡੇ ਕੈਂਡੀਡੇਟ ਨੇ, ਉਹਨਾਂ ਦੇ ਅਸੀਂ ਅੱਜ ਪੇਪਰ ਫਾਈਲ ਕੀਤੇ ਆ। ਮੈਂ ਆਪਣੇ ਵੱਲੋਂ ਸਾਰੇ ਕੈਂਡੀਡੇਟ ਸਾਹਿਬਾਨ ਨੂੰ ਜਿਹੜਾ ਆ ਸ਼ੁਭ ਕਾਮਨਾਵਾਂ ਦਿੰਦਾ ਔਰ ਮਾਨਯੋਗ ਮੁੱਖ ਮੰਤਰੀ ਸਾਹਿਬ ਦੇ ਕੀਤੇ ਹੋਏ ਢਾਈ ਸਾਲ ਦੇ ਕੰਮ ਜਿਹੜੇ ਆ, ਮੈਂ ਮਾਹਿਲਪੁਰ ਦੇ ਕਾਫੀ ਲੰਮੇ ਸਮੇਂ ਤੋਂ ਮਾਹਿਲਪੁਰ ਦੀਆਂ ਗਲੀਆਂ ਦੇ ਵਿੱਚ ਲੋਕਾਂ ਨੂੰ ਮਿਲ ਰਹੇ ਆ। ਬਹੁਤ ਲੰਬੇ ਲੋਕ ਨੇ, ਲੰਬੇ ਅਰਸੇ ਬਾਅਦ ਲੋਕਾਂ ਨੇ ਕਿਹਾ ਕਿ ਸਾਨੂੰ ਜਿਹੜਾ ਸੁੱਖ ਦਾ ਸਾਹ ਮਿਲਿਆ ਕਿ ਜਿੱਥੇ ਮਾਹਿਲਪੁਰ ਦੇ ਵਿੱਚ ਸੀਵਰੇਜ ਪੈਣਾ ਸ਼ੁਰੂ ਹੋ ਗਿਆ, ਮਾਹਿਲਪੁਰ ਦੇ ਵਿੱਚ ਦੋ ਟਿਊਬਵੈੱਲ ਲੱਗ ਕੇ ਤਿਆਰ ਨੇ, ਮਾਹਿਲਪੁਰ ਦੇ ਵਿੱਚ ਫੁੱਟਬਾਲ ਦੇ ਲਈ ਬਹੁਤ ਵੱਡਾ ਕੰਮ ਕੀਤਾ ਜਾ ਰਿਹਾ, ਮਾਹਿਲਪੁਰ ਤੋਂ ਜੇਜੋਂ ਰੋਡ, ਮਾਹਿਲਪੁਰ ਤੋਂ ਕੋਟ ਦਾ ਰੋਡ ਜਿਹੜਾ ਉਹ ਬਣ ਕੇ ਤਿਆਰ ਹੋ ਗਿਆ। ਵਿਕਾਸ ਦੇ ਮੁੱਦੇ ਦੇ ਉੱਤੇ ਅਸੀਂ ਲੜਾਈ ਲੜ ਰਹੇ ਹਾਂ। ਮੈਂ ਆਪਣੇ ਵੱਲੋਂ ਜਿਹੜੇ ਸਾਡੇ ਕੈਂਡੀਡੇਟ ਸਾਹਿਬਾਨ ਹੈ, ਉਹਨਾਂ ਨੂੰ ਸ਼ੁਭ ਕਾਮਨਾਵਾਂ ਦਿੰਦਾ ਔਰ ਲੋਕਾਂ ਨੂੰ ਅਪੀਲ ਕਰਾਂਗਾ ਕਿ ਕੰਮ ਦੇ ਆਧਾਰ ਦੇ ਉੱਤੇ ਜੇਕਰ ਅਸੀਂ ਕੰਮ ਕੀਤਾ ਤਾਂ ਸਾਨੂੰ ਜਿਹੜਾ ਆ ਵੋਟ ਪਾਈ ਜਾਵੇ। ਔਰ ਲੋਕਾਂ ਨੂੰ ਇੱਕ ਖਾਸ ਤੌਰ ਤੇ ਮੈਂ ਅਪੀਲ ਕਰਾਂਗਾ ਕਿ ਅੱਜ ਜਿਹੜਾ ਸਮਾਂ ਉਹ ਚੋਣਾਂ ਦਾ ਸਮਾਂ ਹੈ। ਚੋਣਾਂ ਦੇ ਸਮੇਂ ਦੇ ਵਿੱਚ ਖਾਸ ਤੌਰ ਤੇ ਜਿਹੜੇ ਧੀਆਂ ਪੁੱਤ ਸਾਡੇ ਨਸ਼ੇ ਤੇ ਲੱਗ ਜਾਂਦੇ ਆ, ਜਿਹੜੇ ਕੈਂਡੀਡੇਟ ਨਸ਼ੇ ਦੀ ਵਰਤੋਂ ਕਰਨ, ਜਿਹੜੇ ਲੋਕ ਨਸ਼ੇ ਵੰਡਣ, ਉਹਨਾਂ ਨੂੰ ਅਸੀਂ ਵੋਟ ਨਾ ਪਾਈਏ। ਜਿਹੜਾ ਕੈਂਡੀਡੇਟ ਸਾਨੂੰ ਉਮੀਦ ਹੈ ਕਿ ਸਾਡੇ ਵਾਰਡ ਦਾ ਵਿਕਾਸ ਕਰੂਗਾ, ਸਾਡੇ ਮਾਹਿਲਪੁਰ ਦਾ ਵਿਕਾਸ ਕਰੂਗਾ, ਸਾਡੇ ਮਾਹਿਲਪੁਰ ਦੇ ਕੰਮ ਕਰੂਗਾ, ਅਸੀਂ ਉਹਨਾਂ ਨੂੰ ਵੋਟਾਂ ਪਾਈਏ। ਆਪ ਸਭ ਦਾ ਬਹੁਤ ਬਹੁਤ ਧੰਨਵਾਦ।